ਲਸਣ ਖਾਣ ਦੇ ਸ਼ੌਕੀਨ ਜ਼ਰਾ ਗੌਰ ਕਰ ਲਓ ਇਸ ਵੀਡੀਓ ਤੇ, ਕਿਉਂਕਿ ਲਸਣ ਖਾਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਹੋ ਸਕਦੀਆਂ ਨੇ ਵੱਡੀਆਂ ਵੱਡੀਆਂ ਤਬਦੀਲੀਆਂ। ਅਗਰ ਤੁਹਾਡੇ ਵੀ ਆਸ-ਪਾਸ ਕੋਈ ਖਾਂਦਾ ਹੈ ਰੋਜ਼ ਹੀ ਲਸਣ, ਤਾਂ ਉਸ ਤੱਕ ਜ਼ਰੂਰ ਪਹੁੰਚਾ ਦਿਓ ਇਸ ਵੀਡੀਓ ਨੂੰ।
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Nirpakh Post ਦੇ ਬਹੁਤ ਹੀ ਖਾਸ ਪ੍ਰੋਗਰਾਮ health tips ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ ਬਹੁਤ ਸਾਰੀਆਂ health tips ਦੇ ਬਾਰੇ, ਤੇ ਅੱਜ ਆਪਾਂ ਗੱਲ ਕਰਾਂਗੇ ਲਸਣ ਦੇ ਫਾਇਦਿਆਂ ਦੇ ਬਾਰੇ। ਅਗਰ ਤੁਸੀਂ ਵੀ ਕਈ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ, ਤੁਹਾਨੂੰ ਦਵਾਈਆਂ ਨਹੀਂ ਅਸਰ ਕਰਦੀਆਂ, ਤੁਸੀਂ ਪੈਸੇ ਲਾ ਲਾ ਕੇ ਅੱਕ ਚੁੱਕੇ ਹੋ, ਤਾਂ ਇਸ ਵੀਡੀਓ ਤੇ ਜ਼ਰਾ ਗੌਰ ਕਰ ਲਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਸਿਰਫ ਲਸਣ ਦੇ ਨਾਲ ਜੁੜੀਆਂ ਹੋਈਆਂ ਕਈ ਸਾਰੀਆਂ health tips ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਫਿਰ ਤੁਹਾਨੂੰ ਕਿਸੇ ਦਵਾਈ ਦਾਰੂ ਦੀ ਲੋੜ ਨਹੀਂ ਪੈਣੀ, ਬਲਕਿ ਤੁਸੀਂ ਸਵੇਰੇ ਦਿਨ ਚੜ੍ਹਦਿਆਂ ਸਾਰ ਲਸਣ ਦੀਆਂ ਕਲੀਆਂ ਚਬਾਉਣ ਵਾਸਤੇ ਮਜਬੂਰ ਹੋ ਜਾਓਗੇ, ਕਿਉਂਕਿ ਲਸਣ ਖਾਣ ਦੇ ਫਾਇਦੇ ਹੀ ਇੰਨੇ ਜ਼ਿਆਦਾ ਹੈ। ਜੇਕਰ ਨਹੀਂ ਜਾਣਦੇ ਤਾਂ ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਤੇ ਜਾਣ ਲਓ ਕਿਹੜੇ-ਕਿਹੜੇ ਨੇ ਲਸਣ ਖਾਣ ਦੇ ਫਾਇਦੇ, ਤੇ ਨਾਲ ਹੀ ਦੱਸਾਂਗੇ ਕਿ ਲਸਣ ਦੀ ਵਰਤੋਂ ਜਿਹੜੀ ਹੈ, ਲਸਣ ਦਾ ਸੇਵਨ ਜੋ ਹੈ ਕਿਸ ਤਰੀਕੇ ਦੇ ਨਾਲ ਕਰਨਾ ਹੈ। ਆਓ ਫਿਰ ਜਾਣਦੇ ਹਾਂ ਲਸਣ ਦੇ ਬਹੁਤ ਸਾਰੇ ਫਾਇਦਿਆਂ ਦੇ ਬਾਰੇ। ਗੁਣਾਂ ਦੇ ਨਾਲ ਭਰਪੂਰ ਲਸਣ ਜਿੱਥੇ ਖਾਣੇ ਦੇ ਸਵਾਦ ਨੂੰ ਵਧਾਉਂਦਾ ਹੈ, ਉੱਥੇ ਹੀ ਇਹ ਸਿਹਤ ਵਾਸਤੇ ਵੀ ਬਹੁਤ ਹੀ ਲਾਹੇਵੰਦ ਹੈ। ਲਸਣ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਲਸਣ ਦੇ ਵਿੱਚ anti bacterial, anti viral, anti fungal ਅਤੇ ਐਂਟੀ ਆਕਸੀਡੈਂਟਸ ਦੇ ਨਾਲ-ਨਾਲ allicin, selenium, enzyme, phosphorus, iron ਵੀ ਵਿਟਾਮਿਨ ਏ ਵਰਗੇ ਤੱਤ ਪਾਏ ਜਾਂਦੇ ਹੈ, ਜੋ ਕਿ ਦਿਲ ਦੀਆਂ ਸਮੱਸਿਆਵਾਂ ਤੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਕਾਫੀ ਜ਼ਿਆਦਾ ਮਦਦ ਕਰਦੇ ਹੈ। ਤੇ ਹੁਣ ਗੱਲ ਕਰਾਂਗੇ ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦੇ ਬਾਰੇ। ਰੋਜ਼ਾਨਾ ਲਸਣ ਖਾਣ ਦੇ ਨਾਲ ਸ਼ੂਗਰ ਦੇ ਰੋਗ ਦੂਰ ਹੋ ਜਾਂਦੇ ਅਤੇ ਬਲੱਡ ਪ੍ਰੈਸ਼ਰ ਠੀਕ ਰਹਿਣ ਲੱਗਦਾ ਹੈ। ਐਲਰਜੀ ਤੋਂ ਮਿਲੇਗੀ ਰਾਹਤ। ਲਸਣ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਆ, ਜੋ ਕਿ ਐਲਰਜੀ ਨੂੰ ਦੂਰ ਕਰਨ ਦੇ ਵਿੱਚ ਤੁਹਾਡੀ ਬਹੁਤ ਮਦਦ ਕਰਨਗੇ। ਰੋਜ਼ਾਨਾ ਲਸਣ ਖਾਣ ਦੇ ਨਾਲ ਐਲਰਜੀ ਦੇ ਨਿਸ਼ਾਨ ਅਤੇ ਧੱਫੜ ਵੀ ਜੋ ਨੇ ਦੂਰ ਹੋ ਜਾਂਦੇ ਹੈ। ਸ਼ੂਗਰ ਵਾਲਿਆਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਲਸਣ ਸਰੀਰ ਦੇ ਵਿੱਚ ਸ਼ੂਗਰ ਦੇ ਪੱਧਰ ਨੂੰ ਕੰਟਰੋਲ ਕਰਕੇ ਇਨਸੂਲਿਨ ਦੀ ਮਾਤਰਾ ਵਧਾਉਂਦਾ ਹੈ। ਡਾਇਬੀਟੀਜ਼ ਦੇ ਮਰੀਜ਼ਾਂ ਨੂੰ ਆਪਣੀ ਰੋਜ਼ਾਨਾ ਖੁਰਾਕ ਦੇ ਵਿੱਚ ਲਸਣ ਜ਼ਰੂਰ ਖਾਣਾ ਚਾਹੀਦਾ ਹੈ। ਤੇ ਹੁਣ ਗੱਲ ਕਰਾਂਗੇ ਦਿਲ ਦੇ ਰੋਗੀਆਂ ਦੇ ਬਾਰੇ। ਸਵੇਰੇ ਖਾਲੀ ਢਿੱਡ ਲਸਣ ਖਾਣ ਦੇ ਨਾਲ ਕੋਲੇਸਟ੍ਰੋਲ ਘੱਟ ਜਾਂਦਾ ਹੈ ਅਤੇ ਦਿਲ ਸਿਹਤਮੰਦ ਰਹਿਣ ਲੱਗਦਾ ਹੈ। ਸਾਹ ਦੇ ਰੋਗ।
ਰੋਗੀ ਨੂੰ ਲਸਣ ਦੀ ਇੱਕ ਕਲੀ ਨੂੰ ਹਰ ਰੋਜ਼ ਲੂਣ ਦੇ ਨਾਲ ਗਰਮ ਕਰਕੇ ਖਾਣਾ ਚਾਹੀਦਾ ਹੈ। ਤਿੰਨ ਕਲੀਆਂ ਦੁੱਧ ਦੇ ਵਿੱਚ ਪਕਾ ਕੇ ਖਾਣ ਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਢਿੱਡ ਦੇ ਰੋਗੀਆਂ ਵਾਸਤੇ ਵੀ ਲਸਣ ਇੱਕ ਰਾਮਬਾਣ ਇਲਾਜ ਹੈ। ਜੇਕਰ ਤੁਹਾਨੂੰ ਢਿੱਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਲਸਣ, ਲੂਣ, ਦੇਸੀ ਘਿਓ, ਭੁੰਨੀ ਹੋਈ ਹਿੰਗ ਅਤੇ ਅਦਰਕ ਦਾ ਰਸ ਖਾ ਸਕਦੇ ਹੋ। ਇਹ ਬਹੁਤ ਹੀ ਫਾਇਦੇਮੰਦ ਹੈ। ਜੇਕਰ ਤੁਹਾਨੂੰ ਗੈਸ ਅਤੇ ਐਸਿਡਿਟੀ ਦੀ ਸਮੱਸਿਆ ਹੈ ਤਾਂ ਖਾਣਾ ਖਾਣ ਤੋਂ ਪਹਿਲਾਂ ਲਸਣ ਦੀਆਂ ਇੱਕ ਦੋ ਕਲੀਆਂ ਥੋੜੇ ਜਿਹੇ ਘਿਓ ਦੇ ਵਿੱਚ ਕਾਲੀ ਮਿਰਚ ਦੇ ਨਾਲ ਲੂਣ ਨਾਲ ਮਿਲਾ ਕੇ ਖਾ ਲਓ। ਦੰਦਾਂ ਦੇ ਵਿੱਚ ਦਰਦ ਦੀ ਸ਼ਿਕਾਇਤ ਹੋਵੇ ਤਾਂ ਲਸਣ ਨੂੰ ਪੀਸ ਕੇ ਲਗਾਓ, ਕੁਝ ਹੀ ਦੇਰ ਦੇ ਵਿੱਚ ਤੁਹਾਨੂੰ ਰਾਹਤ ਮਿਲਦੀ ਨਜ਼ਰ ਆ ਜਾਏਗੀ। ਹੁਣ ਗੱਲ ਕਰਾਂਗੇ ਸੁੱਕੀ ਖੰਘ ਦੇ ਬਾਰੇ। ਲਸਣ ਸਾਹ, ਸਰਦੀ, ਜ਼ੁਕਾਮ, ਖਾਂਸੀ, ਅਸਥਮਾ, ਨਿਮੋਨੀਆ ਜਿਹੀਆਂ ਬਿਮਾਰੀਆਂ ਵਾਸਤੇ ਇੱਕ ਕੁਦਰਤੀ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ ਅਤੇ ਸਰਦੀ ਖਾਂਸੀ ਤੋਂ ਵੀ ਛੁਟਕਾਰਾ ਦਿਵਾਉਂਦਾ ਹੈ। ਤੇ ਹੁਣ ਲਸਣ ਦੀ ਵਰਤੋਂ ਕਿੰਜ ਕਰਨੀ ਹੈ, ਆਓ ਜਾਣਦੇ ਹਾਂ। ਲਸਣ ਨੂੰ ਕਈ ਤਰੀਕਿਆਂ ਦੇ ਨਾਲ ਖਾਇਆ ਜਾ ਸਕਦਾ ਹੈ। ਜੇਕਰ ਤੁਸੀਂ ਇਸ ਨੂੰ ਕੱਚਾ ਖਾਣ ਦੀ ਸੋਚ ਰਹੇ ਹੋ ਤਾਂ ਦੋ ਤੁਰੀਆਂ ਤੋਂ ਜ਼ਿਆਦਾ ਨਹੀਂ ਖਾਣੀਆਂ। ਕੱਚਾ ਲਸਣ ਖਾਣਾ ਸਿਹਤ ਦੇ ਲਈ ਹਾਨੀਕਾਰਕ ਵੀ ਹੋ ਸਕਦਾ ਹੈ। ਦੱਸ ਦਈਏ ਕਿ ਲਸਣ ਦੇ ਜ਼ਿਆਦਾ ਫਾਇਦੇ ਲੈਣ ਦੇ ਲਈ ਹਮੇਸ਼ਾ ਲਸਣ ਨੂੰ ਖਾਲੀ ਪੇਟ ਤੇ ਕੱਚਾ ਖਾਣਾ ਚਾਹੀਦਾ ਹੈ। ਇਸ ਨੂੰ ਤੁਸੀਂ ਅੱਗ ਤੇ ਭੁੰਨ ਕੇ ਵੀ ਖਾ ਸਕਦੇ ਹੋ। ਕੱਚਾ ਲਸਣ ਖਾਣ ਦੇ ਲਈ ਸਭ ਤੋਂ ਪਹਿਲਾਂ ਦੋ ਤੁਰੀਆਂ ਨੂੰ ਦਸ ਮਿੰਟ ਦੇ ਲਈ ਕੱਟ ਕੇ ਰੱਖ ਦਵੋ, ਫਿਰ ਉਸ ਤੋਂ ਬਾਅਦ ਪਾਣੀ ਦੇ ਨਾਲ ਇਸ ਦਾ ਸੇਵਨ ਕਰੋ। ਸੋ ਦੋਸਤੋ, ਜੇਕਰ ਤੁਹਾਨੂੰ ਵੀ ਅਜਿਹੀਆਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਸਾਡੇ ਦੱਸੇ ਮੁਤਾਬਿਕ ਤੁਸੀਂ ਲਸਣ ਦਾ ਸੇਵਨ ਕਰੋ, ਫਿਰ ਦੇਖੋ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਕਿਵੇਂ ਦਿਖਾਈ ਦਿੰਦੇ ਨੇ ਵੱਡੇ ਵੱਡੇ ਫਾਇਦੇ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸਭ ਤੱਕ ਪਹੁੰਚਾ ਦਿਓ ਤਾਂ ਜੋ ਹਰ ਕਿਸੇ ਦਾ ਭਲਾ ਹੋ ਸਕੇ। ਤੇ ਨਾਲ ਹੀ ਨਾਲ ਇਸ ਵੀਡੀਓ ਦੇ ਪ੍ਰਤੀ ਆਪਣੇ ਵਿਚਾਰਾਂ ਦੀ ਸਾਂਝ ਵੀ ਜ਼ਰੂਰ ਪਾ ਦਿਓ। ਹੁਣ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਫਿਲਹਾਲ ਦਿਓ ਇਜਾਜ਼ਤ। ਧੰਨਵਾਦ।